ਇਹ ਕਹਿ ਲਓ ਕਿ ਪੰਜਾਬ ਵਾਸੀਆਂ ਦੀ ਜੇਬ ਤੇ ਡਾਕਾ ਹੈ, ਉਹਨਾਂ ਨੂੰ ਜਿਹੜੀ ਆਰਥਿਕ ਜਿਹੜੀ ਉਹਨਾਂ ਦੀ ਵਿਵਸਥਾ ਹੈ, ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜ਼ਮੀਨਾਂ ਵੀ ਉਹਨਾਂ ਤੋਂ ਲੈ ਲੈਣੀਆਂ ਕਿਸਾਨਾਂ ਤੋਂ, ਉਹਨਾਂ ਨੂੰ ਦੇਣਾ ਵੀ ਕੱਖ ਨਹੀਂ ਹੈ। ਉਹਦੇ ਖਿਲਾਫ ਅੱਜ ਬਹੁਤ ਵੱਡਾ ਜਿਹੜਾ ਹੈਗਾ ਵਿਸ਼ਾਲ ਧਰਨਾ ਗਮਾਡਾ ਦਫ਼ਤਰ ਦੇ ਸਾਹਮਣੇ ਮੋਹਾਲੀ ਵਿੱਚ। ਕਿਸਾਨ ਕਿਉਂ ਨਹੀਂ ਇਹਨਾਂ ਦੀ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਨੀਤੀ, ਉਹਨੂੰ ਅਪਣਾਉਣਾ ਕਿਉਂ ਨਹੀਂ ਚਾਹੁੰਦੇ, ਕਿਉਂ ਨਹੀਂ ਲੈਣਾ ਚਾਹੁੰਦੇ? ਤੁਸੀਂ ਉਹਨਾਂ ਤੋਂ ਕੰਸੈਂਟ ਸਾਈਨ ਕਰਾ ਲੈਣਾ ਹੈ, ਉਹਨਾਂ ਨੂੰ ਦੇਣਾ ਕੁਝ ਨਹੀਂ ਹੈ। ਜਿਹੜੀ ਉਹਨਾਂ ਦੀ ਪ੍ਰਾਪਰਟੀ ਹੈ ਤੁਹਾਡੇ ਕੋਲ 3 ਸਾਲ ਬਾਅਦ ਹੋ ਜਾਣੀ ਹੈ। ਜਿਹੜੀ ਸਾਨੂੰ ਚਾਹੀਦੀ ਨਹੀਂ, ਸਾਡੀ ਮੰਗ ਕੋਈ ਨਹੀਂ ਹੈ, ਉਹ ਸਾਡੇ ਤੇ ਕਿਉਂ ਫੈਸਲਾ ਥੋਪਿਆ ਜਾ ਰਿਹਾ? ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਆਪਣੇ ਸਾਈਨ ਕਰਨ ਤੋਂ ਭੱਜ ਲਏ। ਜੇ ਪਾਲਿਸੀ ਇੰਨੀ ਵਧੀਆ ਸੀਗੀ ਤਾਂ ਉਹ ਤੇ ਕਰਦੇ ਸਿਗਨੇਚਰ, ਕਿਉਂ ਭੱਜੇ ਉਹ? ਉਹਨਾਂ ਨੂੰ ਪਤਾ ਹੈ ਕਿ ਇਹ ਕਿਸਾਨਾਂ ਦੀ ਜੇਬ ਤੇ ਡਾਕਾ ਹੈ, ਕਿਸਾਨਾਂ ਦੀ ਵੀ ਜੇਬ ਤੇ ਡਾਕਾ ਹੈ। ਜੇ ਕਿਸਾਨ ਕਿਸਾਨੀ ਨਹੀਂ ਕਰੂਗਾ, ਮਜ਼ਦੂਰ ਵੀ ਭੁੱਖਾ ਮਰੂਗਾ। ਕਿਸਾਨਾਂ ਨੇ ਫਸਲ ਆੜ੍ਹਤੀਆਂ ਦੇ ਸਿੱਟਣੀ ਹੁੰਦੀ ਹੈ, ਸਾਡਾ ਆੜ੍ਹਤੀਆਂ ਦਾ ਜਿਹੜਾ ਹੈਗਾ ਉਹ ਪ੍ਰਭਾਵਿਤ ਹੋ ਜਾਣਗੇ। ਇਹ ਹਿਸਾਬ ਲਾ ਲਓ ਕਿ ਨਿਰਾ ਪੂਰਾ ਪੰਜਾਬ ਨੂੰ ਕੰਗਾਲ ਕਰਨ ਲੱਗੇ ਹੋ। ਕਿੱਥੇ ਆ ਉਹ ਰੰਗਲਾ ਪੰਜਾਬ?
ਮੋਹਾਲੀ ਨੂੰ ਵਸੇ ਨੂੰ ਤਕਰੀਬਨ 50 ਸਾਲ ਤੋਂ ਉੱਪਰ ਹੋ ਗਿਆ, ਹਾਲੇ ਤੱਕ ਮੋਹਾਲੀ ਦਾ ਡਿਵੈਲਪ ਨਹੀਂ ਹੋ ਪਾਇਆ ਇਹਨਾਂ ਤੋਂ। ਮੋਹਾਲੀ ਦੇ ਵਿੱਚ ਜਿਹੜੇ ਮੋਹਾਲੀ ਦੇ ਲੋਕਾਂ ਨੂੰ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ, ਉਹ ਤਾਂ ਮਿਲਦੀਆਂ ਨਹੀਂ ਪਈਆਂ। ਨਾ ਪਾਣੀ ਇੱਥੇ, ਨਾ ਇੱਥੇ ਇਲੈਕਟ੍ਰਿਸਿਟੀ ਪ੍ਰੋਪਰ, ਨਾ ਇੱਥੇ ਸੈਨੀਟੇਸ਼ਨ ਦਾ, ਸੀਵਰੇਜ ਲਾ ਲਓ, ਕੂੜੇ ਦਾ ਤੁਸੀਂ ਦੇਖ ਰਹੇ ਹੋ ਹਾਲਤ ਹੁਣ ਇਹਨਾਂ ਦਿਨਾਂ ਚੱਲਦਾ ਪਿਆ, ਕੀ ਹਾਲ ਹੋਇਆ ਪਿਆ। ਤੇ 65,000 ਏਕੜ ਹੋਰ ਲੈਂਡ ਲੈ ਕੇ ਇਹ ਪੰਜਾਬ ਦਾ ਕਿਉਂ ਸੱਤਿਆਨਾਸ਼ ਮਾਰਨ ਲੱਗੇ ਹੋਏ ਆ? ਉਹ ਸਾਰੇ ਹੁਣ ਪੰਜਾਬ ਨਾ ਉਹ ਪਹਿਲਾਂ ਇਹਨਾਂ ਦੀਆਂ ਚੁਟਕਲਿਆਂ 'ਚ ਜਾਂ ਇਹਨਾਂ ਦੇ ਕਹਾਣੀਆਂ ਦੇ ਵਿੱਚ ਫਸ ਗਿਆ, ਹੁਣ ਨਹੀਂ ਫਸਣ ਵਾਲਾ। ਹੁਣ ਸਭ ਨੂੰ ਪਤਾ ਵੀ ਅੱਗੇ ਕੀ ਹੋਣ ਜਾ ਰਿਹਾ, ਕੀ ਹੋਣਾ, ਤੇ ਪੰਜਾਬੀ ਆਪਣੀ ਰੱਖਿਆ ਆਪ ਕਰਨੀ ਜਾਣਦਾ।
ਦੇਖੋ, ਇਹ ਕਹਿਣ ਦੀਆਂ ਗੱਲਾਂ ਔਰ ਜਿਵੇਂ ਹਾਥੀ ਦੇ ਦੰਦ ਖਾਣ ਦੇ ਹੋਰ ਦਿਖਾਣ ਦੇ ਹੋਰ ਦੀ ਗੱਲ ਹੈ।
ਅੱਜ ਇੱਕ ਵੱਡਾ ਧਰਨਾ ਰੱਖਿਆ ਗਿਆ ਹੈ। ਇਸ ਸਮੇਂ ਅਸੀਂ ਖੜੇ ਹੋਏ ਹਾਂ ਅੰਬ ਸਾਹਿਬ ਗੁਰਦੁਆਰਾ ਦੇ ਕੋਲ, ਜਿੱਥੇ ਇੱਕ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਵੱਡਾ ਧਰਨਾ ਰੱਖਿਆ ਗਿਆ। ਕੋਈ ਗੱਲਬਾਤ ਕਰਾਂਗੇ, ਜੋ ਅਕਾਲੀ ਦਲ ਦੇ ਲੀਡਰ ਇੱਥੇ ਵੱਡੇ ਵੱਡੇ ਪਹੁੰਚੇ ਹੋਏ ਨੇ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਅੱਜ ਤੁਹਾਡੀ ਵੱਡੀ ਟੀਮ ਤੁਹਾਡੇ ਨਾਲ ਖੜੀ ਹੋਈ ਹੈ, ਅੱਜ ਇੱਕ ਧਰਨਾ ਰੱਖਿਆ ਹੋਇਆ ਅੰਬ ਸਾਹਿਬ ਤੇ, ਕੀ ਕਹਿਣਾ ਚਾਹੋਗੇ?
ਜਿਹੜੀ ਪੰਜਾਬ ਸਰਕਾਰ ਵੱਲੋਂ ਲੈਂਡ ਪੋਲਿੰਗ ਪਾਲਿਸੀ ਬਣਾਈ ਗਈ ਹੈ, ਉਹ ਪੰਜਾਬ ਦੇ ਹਿੱਤ ਵਿੱਚ ਨਹੀਂ ਹੈ। ਉਹਦੇ ਖਿਲਾਫ ਅੱਜ ਬਹੁਤ ਵੱਡਾ ਵਿਸ਼ਾਲ ਧਰਨਾ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤਾ ਜਾ ਰਿਹਾ, ਜਿਹਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕਰਨਗੇ, ਕਿਉਂਕਿ ਜੇ ਸ਼੍ਰੋਮਣੀ ਅਕਾਲੀ ਦਲ ਇਹਦੇ ਖਿਲਾਫ ਨਹੀਂ ਬੋਲੇਗਾ, ਜੇ ਇਹ ਪਾਲਿਸੀ ਲਾਗੂ ਹੁੰਦੀ ਹੈ ਤਾਂ ਪੰਜਾਬ ਵਾਸੀਆਂ ਲਈ ਬਹੁਤ ਘਾਤਕ ਹੈ। ਇਹ ਕਹਿ ਲਓ ਕਿ ਪੰਜਾਬ ਵਾਸੀਆਂ ਦੀ ਜੇਬ ਤੇ ਡਾਕਾ ਹੈ, ਉਹਨਾਂ ਨੂੰ ਜਿਹੜੀ ਆਰਥਿਕ ਜਿਹੜੀ ਉਹਨਾਂ ਦੀ ਵਿਵਸਥਾ ਹੈ, ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹਦਾ ਮੇਨ ਮਕਸਦ ਪੰਜਾਬ ਸਰਕਾਰ ਦਾ ਇਹ ਹੈ ਕਿ ਜ਼ਮੀਨਾਂ ਵੀ ਉਹਨਾਂ ਤੋਂ ਲੈ ਲੈਣੀਆਂ ਕਿਸਾਨਾਂ ਤੋਂ, ਉਹਨਾਂ ਨੂੰ ਦੇਣਾ ਵੀ ਕੱਖ ਨਹੀਂ ਹੈ। ਉਹਦੇ ਖਿਲਾਫ ਅੱਜ ਬਹੁਤ ਵੱਡਾ ਜਿਹੜਾ ਹੈਗਾ ਵਿਸ਼ਾਲ ਧਰਨਾ ਗਮਾਡਾ ਦਫ਼ਤਰ ਦੇ ਸਾਹਮਣੇ ਮੋਹਾਲੀ ਵਿਖੇ ਲੱਗਣ ਜਾ ਰਿਹਾ, ਜਿਹਦੇ ਵਿੱਚ ਸਾਰੇ ਸ਼ਮੂਲੀਅਤ ਕਰ ਰਹੇ ਹਨ।
ਪਰ ਕੰਗ ਮੈਮ, ਉਹ ਤਾਂ ਕਹਿੰਦੇ ਨੇ ਅਸੀਂ ਪੰਜਾਬ ਦੇ ਭਲੇ ਦੇ ਲਈ ਸੋਚਦੇ ਹਾਂ ਵੀ ਕਲੋਨੀਆਂ ਕੱਟਣੀਆਂ, ਜਿਹੜੀ ਪਹਿਲਾਂ ਵੀ ਕਲੋਨੀਆਂ ਕੱਟੀਆਂ ਸੀ ਉਹ ਗੈਰ ਕਾਨੂੰਨੀ ਸੀ, ਪਰ ਹੁਣ ਅਸੀਂ ਕਾਨੂੰਨੀ ਤੌਰ ਤੇ ਕੱਟਾਂਗੇ, ਬਹੁਤ ਕੁਝ ਸੁਵਿਧਾਵਾਂ ਦੇਵਾਂਗੇ, ਯਾਨੀ ਹੱਕਾਂ ਦੇ ਲਈ ਹੈ ਕਹਿੰਦੇ ਕਿ ਕਿਸਾਨਾਂ ਦੀ।
ਜੇ ਕਿਸਾਨਾਂ ਦੇ ਹੱਕਾਂ ਦੇ ਵਿੱਚ ਹੈ, ਜੇ ਉਹ ਕਹਿੰਦੇ ਆ ਕਿ ਕਿਸਾਨਾਂ ਦੇ ਭਲੇ ਵਾਸਤੇ ਹੈ, ਫਿਰ ਕਿਸਾਨ ਕਿਉਂ ਨਹੀਂ ਇਹਨਾਂ ਦੀ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਨੀਤੀ, ਉਹਨੂੰ ਅਪਣਾਉਣਾ ਕਿਉਂ ਨਹੀਂ ਚਾਹੁੰਦੇ, ਕਿਉਂ ਨਹੀਂ ਲੈਣਾ ਚਾਹੁੰਦੇ? ਤੁਸੀਂ ਉਹਨਾਂ ਤੋਂ ਕੰਸੈਂਟ ਸਾਈਨ ਕਰਾ ਲੈਣਾ ਹੈ, ਉਹਨਾਂ ਨੂੰ ਦੇਣਾ ਕੁਝ ਨਹੀਂ ਹੈ। ਜਿਹੜੀ ਉਹਨਾਂ ਦੀ ਪ੍ਰਾਪਰਟੀ ਹੈ ਤੁਹਾਡੇ ਕੋਲ 3 ਸਾਲ ਬਾਅਦ ਹੋ ਜਾਣੀ ਹੈ। ਤੁਸੀਂ ਸਾਲ ਉਹਨਾਂ ਨੂੰ ਠੇਕਾ ਦੇ ਲੋਗੇ, 2 ਸਾਲ ਦੇ ਲੋਗੇ, 3 ਸਾਲ ਠੇਕਾ ਦੇ ਲੋਗੇ। ਉਹਨਾਂ ਦੀ ਪਾਲਿਸੀ ਦੇ ਵਿੱਚ ਲਿਖਿਆ ਹੋਇਆ ਹੈ ਕਿ 3 ਸਾਲ ਬਾਅਦ ਜਿਹੜਾ ਠੇਕਾ ਦਿੱਤਾ ਜਾਊਗਾ ਉਹਨੂੰ ਬੰਦ ਕਰ ਦਿੱਤਾ ਜਾਊਗਾ। ਕਿੱਥੋਂ ਪ੍ਰੋਜੈਕਟ ਪੂਰਾ ਹੋ ਜਾਏਗਾ? ਜਿਹੜੇ ਬੰਦ ਪਏ ਪ੍ਰੋਜੈਕਟ ਹੈ, ਪਹਿਲਾਂ ਉਹਨਾਂ ਨੂੰ ਪੂਰੇ ਕਰ ਲੈਣ। ਉਹ ਚੀਜ਼ਾਂ ਦੇਣ ਜਿਹੜੀਆਂ ਜਨਤਾ ਨੂੰ ਚਾਹੀਦੀਆਂ ਨੇ, ਪਬਲਿਕ ਨੂੰ ਚਾਹੀਦੀਆਂ। ਜਿਹੜੀ ਸਾਨੂੰ ਚਾਹੀਦੀ ਨਹੀਂ, ਸਾਡੀ ਮੰਗ ਕੋਈ ਨਹੀਂ ਹੈ, ਉਹ ਸਾਡੇ ਤੇ ਕਿਉਂ ਫੈਸਲਾ ਥੋਪਿਆ ਜਾ ਰਿਹਾ?
ਪਰ ਕੁਲਦੀਪ ਮੈਮ, ਗੱਲ ਇਹ ਵੀ ਹੈ ਨਾ ਕਿ ਉਹ ਕਹਿੰਦੇ ਕਿ ਕੁਝ ਕੁ ਲੋਕ ਆਵਾਜ਼ ਚੱਕ ਰਹੇ ਨੇ, ਬਾਕੀ ਤਾਂ ਕਹਿੰਦੇ ਕੁਝ ਬੋਲਦੇ ਹੀ ਨਹੀਂ ਹੈਗੇ। ਕਹਿੰਦੇ ਕਿ ਜਿਹੜੇ ਵਿਰੋਧੀ ਪਾਰਟੀਆਂ ਉਹੀ ਆਵਾਜ਼ ਚੱਕ ਰਹੇ। ਕਹਿੰਦੇ ਜਦ ਵਿਧਾਨ ਸਭਾ ਦੇ ਵਿੱਚ ਸੈਸ਼ਨ ਲਾਇਆ, ਉੱਥੇ ਤਾਂ ਬੋਲਦੇ ਨਹੀਂ ਹੈਗੇ, ਬਾਹਰ ਆ ਜਾਂਦੇ ਨੇ ਵਾਕਆਊਟ ਕਰਕੇ।
ਦੇਖੋ, ਇਸ ਤਰ੍ਹਾਂ ਦਾ ਨਹੀਂ ਹੈ। ਜੇ ਪਬਲਿਕ ਨੇ ਸਾਨੂੰ ਕਿਹਾ, ਸਾਡੇ ਨਾਲ ਖੜੀ ਹੋਈ ਹੈ। ਦੇਖੋ, ਪਹਿਲਾਂ ਵਿਸ਼ਾਲ ਧਰਨੇ ਦੋ ਲੱਗੇ ਆ, ਇੱਕ ਲੁਧਿਆਣਾ 'ਚ ਲੱਗਿਆ, ਉਸ ਤੋਂ ਪਹਿਲਾਂ ਜੀਰੇ 'ਚ ਲੱਗਿਆ, ਅੱਜ ਇੱਥੇ ਮੋਹਾਲੀ 'ਚ ਲੱਗਣ ਜਾ ਰਿਹਾ, ਤੁਹਾਡੇ ਸਾਹਮਣੇ ਹੀ ਹੈ। ਜੇ ਲੋਕੀ ਇਸ ਪਾਲਿਸੀ ਨੂੰ ਪਸੰਦ ਕਰਦੇ ਹੋਣ, ਉਹ ਕਿਉਂ ਨਾ ਅਪਣਾਉਣ? ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਆਪਣੇ ਸਾਈਨ ਕਰਨ ਤੋਂ ਭੱਜ ਲਏ। ਜੇ ਪਾਲਿਸੀ ਇੰਨੀ ਵਧੀਆ ਸੀਗੀ ਤਾਂ ਉਹ ਤੇ ਕਰਦੇ ਸਿਗਨੇਚਰ, ਕਿਉਂ ਭੱਜੇ ਉਹ? ਉਹਨਾਂ ਨੂੰ ਪਤਾ ਹੈ ਕਿ ਇਹ ਕਿਸਾਨਾਂ ਦੀ ਜੇਬ ਤੇ ਡਾਕਾ ਹੈ, ਕਿਸਾਨਾਂ ਦੀ ਵੀ ਜੇਬ ਤੇ ਡਾਕਾ ਹੈ। ਜੇ ਕਿਸਾਨ ਕਿਸਾਨੀ ਨਹੀਂ ਕਰੂਗਾ, ਮਜ਼ਦੂਰ ਵੀ ਭੁੱਖਾ ਮਰੂਗਾ। ਜੇ ਕਿਸਾਨ ਕਿਸਾਨੀ ਨਹੀਂ ਕਰੂਗਾ, ਸਾਡਾ ਡੈਰੀ ਫਾਰਮਿੰਗ ਦਾ ਜਿਹੜਾ ਧੰਦਾ ਉਹ ਬੰਦ ਹੋ ਜਾਊਗਾ, ਸਾਡੀਆਂ ਕੋਆਪਰੇਟਿਵ ਸੁਸਾਇਟੀਆਂ ਬੰਦ ਹੋ ਜਾਣਗੀਆਂ। ਜਿਹੜਾ ਅਸੀਂ ਦੁੱਧ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਆਉਂਦਾ, ਜਦੋਂ ਆ ਕੇ ਵੇਰਕਾ ਚ ਆਉਂਦਾ, ਵੇਰਕਾ ਚੋਂ ਆ ਕੇ ਫਿਰ ਸ਼ਹਿਰ ਦੇ ਲੋਕਾਂ ਨੂੰ ਉਸ ਅਸੀਂ ਦੁੱਧ ਸਾਨੂੰ ਮਿਲਦਾ ਹੈਗਾ, ਸਾਡਾ ਉਹ ਧੰਦਾ ਬੰਦ ਹੋ ਜਾਊਗਾ। ਕਿਸਾਨਾਂ ਨੇ ਫਸਲ ਆੜ੍ਹਤੀਆਂ ਦੇ ਸਿੱਟਣੀ ਹੁੰਦੀ ਹੈ, ਸਾਡਾ ਆੜ੍ਹਤੀਆਂ ਦਾ ਜਿਹੜਾ ਹੈਗਾ ਉਹ ਪ੍ਰਭਾਵਿਤ ਹੋ ਜਾਣਗੇ। ਇਹ ਹਿਸਾਬ ਲਾ ਲਓ ਕਿ ਨਿਰਾ ਪੂਰਾ ਪੰਜਾਬ ਨੂੰ ਕੰਗਾਲ ਕਰਨ ਲੱਗੇ ਹੋ। ਕਿੱਥੇ ਆ ਉਹ ਰੰਗਲਾ ਪੰਜਾਬ ਹੈ? ਤੁਸੀਂ ਤਾਂ ਪੰਜਾਬ ਨੂੰ ਮਤਲਬ ਕਿ ਬਿਲਕੁਲ ਖਤਮ ਕਰਨ ਲੱਗੇ ਹੋਏ ਹੋ ਤੇ ਸਾਨੂੰ ਲੋੜ ਹੀ ਨਹੀਂ ਹੈ, ਸਾਨੂੰ ਸ਼ਹਿਰੀਕਰਨ ਦੀ ਲੋੜ ਹੀ ਨਹੀਂ ਹੈ। ਸਾਡੇ ਪਿੰਡ ਬਹੁਤ ਸੋਹਣੇ ਆ। ਅਸੀਂ ਤਾਂ ਬੜੇ ਮਾਣ ਨਾਲ ਕਹਿੰਦੇ ਆ ਨਾ ਕਿ ਮੇਰਾ ਪਿੰਡ ਸਭ ਤੋਂ ਸੋਹਣਾ, ਮੇਰਾ ਦੇਸ਼ ਹੋਵੇ ਪੰਜਾਬ। ਤੇ ਅਸੀਂ ਆਪਣੇ ਪੰਜਾਬ ਨੂੰ ਕਿਉਂ ਉਜੜਨ ਦੇਵਾਂਗੇ? ਸਾਨੂੰ ਪਿੰਡਾਂ ਦੀ ਲੋੜ ਹੈ ਸਾਨੂੰ।
ਅੱਜ ਸੈਂਕੜਾ ਬੀਬੀਆਂ ਤੁਹਾਡੇ ਨਾਲ ਖੜੀਆਂ ਨੇ, ਕਿੱਦਾਂ ਦਾ ਲੱਗਦਾ ਹੈ ਕਿ ਇੱਕ ਸਹਿਯੋਗ ਪੰਜਾਬ ਦਾ ਹੋਰ ਲੋਕਾਂ ਦਾ ਵੀ ਮਿਲ ਰਿਹਾ?
ਦੇਖੋ, ਜਿੱਥੇ ਜਦੋਂ ਵੀ ਕਿਤੇ ਕਿਸੇ ਵੀ ਸਰਕਾਰ ਨੇ ਕੋਈ ਗਲਤ ਫੈਸਲਾ ਕੀਤਾ ਤੇ ਬੀਬੀਆਂ ਉਹਦੇ ਹੱਕ ਦੇ ਵਿੱਚ ਡਟ ਕੇ ਖੜੀਆਂ ਨੇ, ਕਿਉਂਕਿ ਬੀਬੀਆਂ ਨੂੰ ਪਤਾ ਹੈ ਕਿ ਜੇ ਅਸੀਂ ਆਪਣੇ ਘਰਾਂ ਨੂੰ, ਆਪਣੀਆਂ ਜ਼ਮੀਨਾਂ ਨੂੰ ਤੇ ਆਪਣੇ ਧੰਦਿਆਂ ਨੂੰ ਨਹੀਂ ਬਚਾਵਾਂਗੇ ਤਾਂ ਕੱਲ੍ਹ ਨੂੰ ਅਸੀਂ ਬੱਚੇ ਕਿੱਥੋਂ ਪਾਲਾਂਗੇ? ਬੀਬੀਆਂ ਅੱਜ ਘਰੋਂ ਘਰੋਂ ਘਰ ਛੱਡ ਕੇ, ਕੰਮ ਧੰਦੇ ਛੱਡ ਕੇ ਆਉਣਾ ਬੜਾ ਔਖਾ ਹੁੰਦਾ ਹੈ। ਇਹਨਾਂ ਧਰਨਿਆਂ 'ਚ ਕਿਉਂ ਸ਼ਮੂਲੀਅਤ ਕਰ ਰਹੀਆਂ ਨੇ? ਉਹ ਵੀ ਇਸ ਤਰੀਕੇ ਨਾਲ ਜਾਣੂ ਹੈ। ਹੁਣ ਜਨਤਾ ਨੂੰ ਇਹ ਨਹੀਂ, ਤੁਸੀਂ ਗੁੰਮਰਾਹ ਨਹੀਂ ਕਰ ਸਕਦੇ ਜਿਵੇਂ ਪਿਛਲੇ ਸਮੇਂ 'ਚ ਕੀਤਾ ਕਿ ਬੀਬੀਆਂ ਨੂੰ 1000 ਰੁਪਇਆ ਦਊਂਗੇ, ਤੁਸੀਂ ਗੁੰਮਰਾਹ ਕਰ ਲਿਆ। ਹੁਣ ਜਨਤਾ ਗੁੰਮਰਾਹ ਨਹੀਂ ਹੋਣ ਵਾਲੀ ਹੈ।
ਹੁਣ ਤਾਂ ਤੁਸੀਂ ਪਿੰਡਾਂ 'ਚ ਵੜ ਕੇ ਦੇਖਿਓ, ਸੰਗਤ ਤੁਹਾਡੇ ਪਿੱਛੇ ਪਿੱਛੇ, ਤੁਸੀਂ ਮੂਹਰੇ ਮੂਹਰੇ ਭੱਜਣਾ, ਜੋ ਤੁਸੀਂ ਇਹ ਹਾਲ ਪੰਜਾਬ ਦਾ ਕਰਤਾ।
ਸੋ ਧੰਨਵਾਦ। ਸੋ ਅਕਾਲੀ ਲੀਡਰ ਹੋਰ ਵੀ ਖੜੇ ਨੇ। ਸਰ, ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਪੰਜਾਬ ਦੇ ਵਿੱਚੋਂ ਕਿਹੜੀ ਕਿਹੜੀ ਥਾਵਾਂ ਤੋਂ ਲੀਡਰ ਪਹੁੰਚ ਰਹੇ ਨੇ, ਲੋਕ ਪਹੁੰਚ ਰਹੇ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਵੀ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ। ਪੰਜਾਬ ਸਾਰੇ ਹਿੰਦੁਸਤਾਨ ਨੂੰ ਫੀਡ ਕਰਦਾ। ਸਾਰੇ ਹਿੰਦੁਸਤਾਨ ਦੀ ਜਦੋਂ ਵੀ ਭੀੜ ਪੈਂਦੀ ਆ, ਉਹ ਪੰਜਾਬ ਵੱਲ ਨੂੰ ਦੇਖਦੇ ਆ। ਤੇ ਜੇ ਪੰਜਾਬ ਅਨਾਜ ਇੰਨਾ ਕੁ ਪੈਦਾ ਕਰਦਾ ਜਿਹੜਾ ਹਿੰਦੁਸਤਾਨ ਦਾ, ਪੂਰੇ ਵਰਲਡ ਦਾ ਜਿਹੜਾ ਢਿੱਡ ਭਰ ਸਕਦਾ, ਤਾਂ ਇਹ ਪੰਜਾਬ ਨੂੰ ਕਿਉਂ ਮਾਰਨ ਤੇ ਲੱਗੇ ਹੋਏ ਆ? ਇਹਨਾਂ ਦੇ ਪਿੱਛੇ ਇਹਨਾਂ ਦੀ ਕੀ ਮਨਸ਼ਾ? ਨੰਬਰ 2, ਤੁਸੀਂ ਇਹ ਦੇਖੋ ਵੀ ਮੋਹਾਲੀ ਨੂੰ ਵਸੇ ਨੂੰ ਤਕਰੀਬਨ 50 ਸਾਲ ਤੋਂ ਉੱਪਰ ਹੋ ਗਿਆ, ਹਾਲੇ ਤੱਕ ਮੋਹਾਲੀ ਦਾ ਡਿਵੈਲਪ ਨਹੀਂ ਹੋ ਪਾਇਆ ਇਹਨਾਂ ਤੋਂ। ਮੋਹਾਲੀ ਦੇ ਵਿੱਚ ਜਿਹੜੇ ਮੋਹਾਲੀ ਦੇ ਲੋਕਾਂ ਨੂੰ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ, ਉਹ ਤਾਂ ਮਿਲਦੀਆਂ ਨਹੀਂ ਪਈਆਂ। ਨਾ ਪਾਣੀ ਇੱਥੇ, ਨਾ ਇੱਥੇ ਇਲੈਕਟ੍ਰਿਸਿਟੀ ਪ੍ਰੋਪਰ, ਨਾ ਇੱਥੇ ਸੈਨੀਟੇਸ਼ਨ ਦਾ, ਸੀਵਰੇਜ ਲਾ ਲਓ, ਕੂੜੇ ਦਾ ਤੁਸੀਂ ਦੇਖ ਰਹੇ ਹੋ ਹਾਲ ਹੈ ਇਹਨਾਂ ਦਿਨਾਂ ਚੱਲਦਾ ਪਿਆ, ਕੀ ਹਾਲ ਹੋਇਆ ਪਿਆ। ਤੇ 65,000 ਏਕੜ ਹੋਰ ਲੈਂਡ ਲੈ ਕੇ ਇਹ ਪੰਜਾਬ ਦਾ ਕਿਉਂ ਸੱਤਿਆਨਾਸ਼ ਮਾਰਨ ਲੱਗੇ ਹੋਏ ਆ?
ਉਹ ਤਾਂ ਕਹਿੰਦੇ ਨੇ ਕਿ ਅਸੀਂ ਵਿਕਾਸ ਬਹੁਤ ਕੀਤਾ ਹੈ ਪੰਜਾਬ ਦਾ, ਪੀਲਾ ਪੰਜਾ ਚਲਾਇਆ, ਕਹਿੰਦੇ ਚੈਨਾਂ ਤੋੜੀਆਂ ਨਸ਼ੇ ਨੂੰ ਲੈ ਕੇ। ਹੁਣ ਆਪਾਂ ਜੇ ਗੱਲ ਕਰੀਏ ਬਿਕਰਮ ਸਿੰਘ ਮਜੀਠੀਆ ਦੀ, ਕਹਿੰਦੇ ਵੱਡੇ ਜਰਨੈਲਾਂ ਨੂੰ ਅੰਦਰ ਕੀਤਾ ਹੈ। ਕਹਿੰਦੇ ਕਿ ਹੁਣ ਦੇਖ ਲਓ, ਕਹਿੰਦੇ ਕਿ ਪਰ ਫਿਰ ਵੀ ਕਹਿੰਦੇ ਕਿ ਅਸੀਂ ਯਾਨੀ ਕੰਮ ਕਰ ਰਹੇ ਹਾਂ ਪੰਜਾਬ ਦੇ ਲਈ।
ਦੇਖੋ, ਜਿਹੜੀ ਤਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਵਾਲੀ ਗੱਲ ਹੈ, ਉਹ ਤਾਂ ਸਾਰਾ ਨਜ਼ਰ ਆ ਰਿਹਾ, ਪੋਲੀਟੀਕਲ ਵਦੰਤਾ ਸਾਰਾ ਇਹ। ਦੇਖੋ, ਜੇ ਆਹ ਚੀਜ਼ਾਂ ਸੁਪਰੀਮ ਕੋਰਟ ਨੇ ਵੀ ਉਹਨਾਂ ਨੂੰ ਕਲੀਨ ਚਿੱਟ ਦਿੱਤੀ ਹੋਈ ਆ, ਸੋ ਇਹਦੇ ਤੋਂ ਸਾਰੇ ਹੁਣ ਪੰਜਾਬ ਨਾ ਉਹ ਪਹਿਲਾਂ ਇਹਨਾਂ ਦੀਆਂ ਚੁਟਕਲਿਆਂ 'ਚ ਜਾਂ ਇਹਨਾਂ ਦੇ ਕਹਾਣੀਆਂ ਦੇ ਵਿੱਚ ਫਸ ਗਿਆ, ਹੁਣ ਨਹੀਂ ਫਸਣ ਵਾਲਾ। ਹੁਣ ਸਭ ਨੂੰ ਪਤਾ ਵੀ ਅੱਗੇ ਕੀ ਹੋਣ ਜਾ ਰਿਹਾ, ਕੀ ਹੋਣਾ, ਤੇ ਪੰਜਾਬੀ ਆਪਣੀ ਰੱਖਿਆ ਆਪ ਕਰਨੀ ਜਾਣਦਾ। ਠੀਕ ਹੈ। ਨੰਬਰ 2, ਜੇ ਵਿਕਾਸ ਦੀ ਤੁਸੀਂ ਗੱਲ ਕੀਤੀ ਹੈ, ਮੈਂ ਤਾਂ ਵਿਕਾਸ ਦਾ ਤੁਹਾਨੂੰ ਪਹਿਲਾਂ ਹੀ ਕਹੀ ਜਾਂਦਾ ਵੀ ਜਿਹੜੇ ਆਲਰੇਡੀ ਐਗਜ਼ਿਸਟਿੰਗ ਹੈ, ਉਹਨਾਂ ਦਾ ਵਿਕਾਸ ਤਾਂ ਕਰ ਲਓ। ਤੁਸੀਂ ਹੋਰ ਅੱਗੇ ਕਰਨ ਰਹੇ ਹੋ, ਕਿਸਾਨਾਂ ਨੂੰ ਨਿਹੱਥੇ ਕਰਨ ਲੱਗੇ ਹੋ ਆਪਣੇ। ਉਹਨਾਂ ਦੇ ਕਿਸਾਨ ਦੇ ਹਥਿਆਰ ਕੀ ਆ? ਹਲ, ਠੀਕ ਹੈ ਨਾ ਜੀ, ਉਹਨਾਂ ਦੇ ਟਰੈਕਟਰ, ਉਹਨਾਂ ਦੀਆਂ ਟਰਾਲੀਆਂ, ਉਹਨਾਂ ਦੇ ਪਸ਼ੂ, ਤੁਸੀਂ ਉਹਨਾਂ ਨੂੰ ਨਿਹੱਥੇ ਕਰਨ ਲੱਗੇ ਹੋਏ ਹੋ। ਉਹਨਾਂ ਦੇ ਜਿਹੜੇ ਪਿੰਡਾਂ 'ਚ ਜਿਹੜੇ ਨੌਜਵਾਨ ਹੈਗੇ ਆ, ਬੇਰੁਜ਼ਗਾਰ ਹੋਰ ਕਰਨ ਲੱਗੇ ਹੋ। ਅੱਗੇ ਬੇਰੁਜ਼ਗਾਰੀ ਇੰਨੀ ਆ, ਤੁਸੀਂ ਰੁਜ਼ਗਾਰੀ ਤਾਂ ਦਿਓ। ਉਸ ਤੋਂ ਬਾਅਦ ਤੁਸੀਂ ਜੇ ਇਹ ਸੋਚਦੇ ਹੋ ਵੀ ਹੁਣ ਅਸੀਂ ਅੱਗੇ ਫਰਦਰ ਡਿਵੈਲਪਮੈਂਟ ਕਰ ਸਕਦੇ ਹਾਂ, ਜ਼ਰੂਰ ਕਰੋ। ਪਰ ਇਹ ਅੱਜ ਦੀ ਡੇਟ ਦੇ ਵਿੱਚ ਪੂਰੀ ਦੇ ਪੂਰੀ ਪੰਜਾਬ ਦੇ ਹੱਕਾਂ ਤੇ, ਕਿਸਾਨਾਂ ਦੇ ਹੱਕਾਂ ਤੇ, ਬੀਬੀਆਂ ਦੇ ਹੱਕਾਂ ਤੇ ਔਰ ਹਰ ਪੰਜਾਬੀ ਦੇ ਜਿਹੜੀ ਵੀ ਉਹਦੀ ਇੱਕ ਹੱਕ ਬਣਦਾ, ਉਹ ਤੇ ਡਾਕਾ।
ਸੋ ਧੰਨਵਾਦ ਜੀ। ਸੋ ਤੁਸੀਂ ਕੀ ਕਹਿਣਾ ਚਾਹੋਗੇ, ਜਿਸ ਤਰੀਕੇ ਦੇ ਨਾਲ ਹੁਣ ਪੰਜਾਬ ਦੇ ਵਿੱਚ ਗੱਲਾਂ ਹੋ ਰਹੀਆਂ ਨੇ, ਸਰਕਾਰਾਂ ਇਹ ਗੱਲਾਂ ਕਰ ਰਹੀਆਂ, ਕਹਿੰਦੇ ਅਸੀਂ ਵਿਕਾਸ ਕੀਤਾ ਹੈ ਤੇ ਕਰਪਸ਼ਨ ਵੀ ਬੰਦ ਕਰਤੀ?
ਦੇਖੋ, ਜੇ ਆਪਾਂ ਦੇਖੀਏ ਕਿ ਇਹਨਾਂ ਦਾ ਵਿਕਾਸ ਦੀ ਗੱਲ ਨੂੰ ਧਿਆਨ 'ਚ ਰੱਖੀਏ ਤਾਂ ਅੱਜ ਤੱਕ ਇਹਨਾਂ ਨੇ ਪੰਜਾਬ ਦੇ ਵਿੱਚ ਕਿਤੇ ਇੱਕ ਇੱਟ ਨਹੀਂ ਲਾਈ। ਤੁਸੀਂ ਪਿੰਡਾਂ ਦੇ ਵਿੱਚ ਵੜ ਕੇ ਦੇਖ ਲਓ, 3.5 ਸਾਲ ਹੋ ਗਏ, 1 ਕਿਲੋਮੀਟਰ ਵੀ ਕੋਈ ਸੜਕ ਇਹਨਾਂ ਨੇ ਰਿਪੇਅਰ ਨਹੀਂ ਕੀਤੀ ਹੈਗੀ। ਤੇ ਬਾਕੀ ਵਿਕਾਸ ਦੀ ਗੱਲ ਜਿਹੜੀ ਇਹ ਗੱਲ ਕਰਦੇ ਆ, ਇਹ ਐਟਰੋਪੋਲਿਸ ਜਿਹੜਾ ਐਗਜ਼ਿਸਟਿੰਗ ਹੈਗਾ ਪੁਰਾਣੇ ਚਾਰ ਬਲਾਕ, ਉਹਦਾ ਨੋਟੀਫਿਕੇਸ਼ਨ ਹੋਏ ਨੂੰ ਲਗਭਗ 4 ਸਾਲ ਹੋ ਗਏ। 4 ਸਾਲਾਂ ਦੇ ਵਿੱਚ ਇੱਕ ਸੜਕ ਨਹੀਂ ਬਣਾ ਸਕੇ ਸਿਰਫ 2000 ਏਕੜ ਦੇ ਵਿੱਚ। ਤੇ ਜਿੱਥੇ ਇਹ 65,000 ਏਕੜ ਦੀ ਗੱਲ ਕਰਦੇ ਆ, ਇਹਨਾਂ ਦਾ ਇੱਕੋ ਇੱਕ ਏਜੰਡਾ ਹੈ, ਇਹਨਾਂ ਨੇ ਵਰਲਡ ਬੈਂਕ ਤੋਂ ਲੋਨ ਲੈਣਾ ਡਿਵੈਲਪਮੈਂਟ ਦੇ ਨਾਂ ਤੇ, ਕਿਉਂਕਿ ਜਿਹੜੀ ਇਹ CLU double ਕਰਨ ਲੱਗੇ ਨੇ, ਉਹਦੇ ਵਾਸਤੇ ਵਰਲਡ ਬੈਂਕ ਤੋਂ ਲੋਨ ਲੈ ਕੇ ਇਹਨਾਂ ਨੇ ਆਪਣੀ ਪਾਰਟੀ ਦੇ ਹਿੱਤਾਂ ਲਈ ਵਰਤਣਾ ਹੈ। ਅਦਰਵਾਈਜ਼ ਜਿਹੜੀ ਪੰਜਾਬ ਦੀ ਫਰਟਾਈਲ ਲੈਂਡ ਹੈ, ਅੱਜ ਜਿੱਥੇ ਅਨਾਜ ਦੀ ਕ੍ਰਾਈਸਿਸ ਆ ਰਿਹਾ ਦੁਨੀਆ ਦੇ ਵਿੱਚ, ਕਣਕ ਦੀ ਦੇਖੋ ਕਿੰਨੀ ਘਾਟ ਹੈ। ਕਣਕ ਸੀਜ਼ਨ ਖਤਮ ਹੋਣ ਦੀ ਸਾਰੇ ਹਜ਼ਾਰ ਹਜ਼ਾਰ ਰੁਪਈਆ ਕੁਇੰਟਲ ਦਾ ਰੇਟ ਵੱਧ ਜਾਂਦਾ ਹੈ। ਤੇ ਜਿਹੜੀ ਜ਼ਮੀਨ ਇਹ ਐਕਵਾਇਰ ਕਰਨ ਲੱਗੇ ਆ, ਉਹ ਪੰਜਾਬ ਦੀ ਸਭ ਤੋਂ ਫਰਟਾਈਲ ਲੈਂਡ ਹੈ। ਉਹਦੇ ਵਿੱਚ ਤਿੰਨ ਫਸਲਾਂ ਲਗਾਤਾਰ, ਆਲੂ, ਕਣਕ ਤੇ ਝੋਨਾ ਇਹ ਹੁੰਦਾ ਹੈ, ਦਾਲਾਂ ਸਬਜ਼ੀਆਂ ਹੁੰਦੀਆਂ ਸਾਰੀ, ਮਤਲਬ ਸਭ ਤੋਂ ਪੰਜਾਬ ਦੀ ਫਰਟਾਈਲ ਲੈਂਡ ਹੈ, ਜਿਨ੍ਹਾਂ ਨੂੰ ਇਹ ਸਿਰਫ ਆਪਣੇ ਮਾੜੇ ਮਨਸੂਬਿਆਂ ਲਈ ਵਰਤ ਕੇ ਉਹਨੂੰ ਉੱਥੇ ਕਿਸਾਨਾਂ ਨੂੰ ਉਜਾੜਨ ਲੱਗੇ ਆ। ਪੰਜਾਬ ਦਾ ਕਿਸਾਨ ਉਜੜੂਗਾ, ਮਜ਼ਦੂਰ ਉਜੜੂਗਾ ਤੇ ਇਹਨਾਂ ਨੇ ਆਪਣੀਆਂ ਝੋਲੀਆਂ ਭਰਨੀਆਂ। ਸਿਰਫ ਕਿਵੇਂ ਵਰਲਡ ਬੈਂਕ ਤੋਂ ਲੋਨ ਲੈ ਕੇ ਉਹ ਪੈਸਾ ਇਹਨਾਂ ਨੇ ਡਿਵਰਟ ਕਰਨਾ ਹੈ। ਇਹਨਾਂ ਦੇ ਕੋਲ ਇਸੇ ਤਰ੍ਹਾਂ ਦੇ ਨਾਲ ਜਿਹੜੇ ਆਰਥਿਕਤਾ ਦੇ ਮਾਹਿਰ ਇਹਨਾਂ ਨੇ ਕਰੇ ਹੋਏ ਨੇ, ਇਹ ਦੇਖਣੇ ਕਿਵੇਂ ਕਿਸ ਢੰਗ ਦੇ ਨਾਲ ਅਸੀਂ ਪੈਸਾ ਇੱਥੋਂ ਸਰਕਾਰ ਦੇ ਖਜ਼ਾਨੇ ਚੋਂ ਆਪਣੇ ਵਾਸਤੇ ਡਿਵਰਟ ਕਰਨਾ ਹੈ। ਸਿਰਫ ਇੱਕ ਫ੍ਰੀ ਬਿਜਲੀ ਦੇ ਨਾਂ ਤੇ ਇਹਨਾਂ ਨੇ ਸਿਰਫ ਪੰਜਾਬੀਆਂ ਨੂੰ ਕੀ ਕਹਿ ਕੇ ਵੀ ਹਾਂ ਅਸੀਂ ਫ੍ਰੀ ਬਿਜਲੀ ਦੇ ਰਹੇ ਹਾਂ, ਉਹਦੇ ਕਰਕੇ ਅੱਜ ਤੱਕ 3000 ਲੱਖ ਏਕੜ ਕਰੋੜ ਕਰਜ਼ਾ ਲੈ ਚੁੱਕੇ ਆ। ਇਹ ਕਿੱਥੇ ਸਟੈਂਡ ਕਰੂਗਾ ਪੰਜਾਬ ਇਸ ਤੋਂ ਬਾਅਦ? ਤੇ ਇਸ ਕਰਕੇ ਅੱਜ ਇਹਨਾਂ ਦੇ ਮਨਸੂਬਿਆਂ ਨੂੰ ਸਮੁੱਚਾ ਪੰਜਾਬ ਸਮਝ ਚੁੱਕਾ ਹੈ ਤੇ ਸਮੁੱਚੀ ਕਿਸਾਨ, ਮਜ਼ਦੂਰ ਤੇ ਪੰਜਾਬ ਦਾ ਹਰ ਵਰਗ ਉਹ ਜਾਗਰੂਕ ਹੋ ਚੁੱਕਾ ਹੈ। ਇਹਨਾਂ ਨੇ ਇਸੇ ਕਰਕੇ ਜਿਹੜੀ ਇਹਨਾਂ ਦੀ ਜੇ ਲੈਂਡ ਗ੍ਰੈਬਿੰਗ ਜੋ ਸਕੀਮ ਹੈ ਇਹਨਾਂ ਦੀ, ਉਹ ਸਕੀਮ ਦੇ ਖਿਲਾਫ ਸਮੁੱਚਾ ਪੰਜਾਬ ਖੜਾ ਹੋ ਗਿਆ, ਕਿਉਂਕਿ ਸਾਰੇ ਕਾਰੋਬਾਰ ਖਤਮ ਹੋ ਜਾਣੇ ਆ ਇਹ ਇਹਨਾਂ ਦੇ ਆਉਣ ਨਾਲ। ਸਿਰਫ ਤੇ ਸਿਰਫ ਉਹ ਇੱਕ ਵਾਰੀ ਲਾਲਚ ਦੇ ਕੇ, ਜੇ ਇੱਕ ਵਾਰੀ ਇਹ ਕਿਸੇ ਨੂੰ ਠੇਕਾ ਦੇ ਵੀ ਦੇਣਗੇ ਲੱਖ ਰੁਪਇਆ, ਤਾਂ ਉਸ ਤੋਂ ਬਾਅਦ ਕੁਝ ਨਹੀਂ ਹੋਣਾ। ਇਹਨਾਂ ਦਾ ਟਰਮ ਪੂਰੀ ਹੋਣੇ ਵਾਲੀ ਹੈ। ਇਹਨਾਂ ਨੇ ਇੱਕ ਵਾਰ ਇੰਡੈਂਟ ਲੈ ਕੇ ਇਹਨਾਂ ਨੂੰ ਲੱਖਾਂ ਕਰੋੜ ਦਾ ਜਿਹੜਾ ਨਾ ਕਰਜ਼ਾ ਵਰਲਡ ਬੈਂਕ ਤੋਂ ਮਿਲ ਜਾਣਾ 65 ਲੱਖ।
ਮੈਂ ਲਾਸਟ ਸਵਾਲ ਲਵਾਂਗਾ। ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਕਿ ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਜੀ ਜਿਸ ਨੇ ਵੀ ਜ਼ਮੀਨ ਦੇਣੀ ਹੋਵੇ ਦੇਵੇ, ਅਸੀਂ ਕਿਸੇ ਨੂੰ ਮਜਬੂਰ ਨਹੀਂ ਕਹਿੰਦੇ, ਰਜਿਸਟਰੀਆਂ ਵੀ ਕਹਿੰਦੇ ਅਸੀਂ ਰੋਕੀਆਂ ਨਹੀਂ ਹੋਈਆਂ, ਕੋਈ ਇਹੀ ਜਿਹੀ ਗੱਲ ਨਹੀਂ। ਕਹਿੰਦੇ ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਸਾਨੂੰ ਜ਼ਬਰਦਸਤੀ ਯਾਨੀ ਆਪਣੀ ਜ਼ਮੀਨ ਦਿਓ, ਕੋਈ ਗੱਲ ਨਹੀਂ, ਨਾ ਦੇਵੇ, ਆਪਣੀ ਵਾਹੀ ਕਰੇ।
ਦੇਖੋ, ਇਹ ਕਹਿਣ ਦੀਆਂ ਗੱਲਾਂ ਔਰ ਜਿਵੇਂ ਹਾਥੀ ਦੇ ਦੰਦ ਖਾਣ ਦੇ ਹੋਰ ਦਿਖਾਣ ਦੇ ਹੋਰ ਦੀ ਗੱਲ ਹੈ। ਇਹਨਾਂ ਨੇ CLU ਤੇ ਰੋਕ ਲਾਤੀ ਹੈ। ਕੋਈ ਵੀ ਬੰਦਾ ਪੁਰਾਣਾ ਉਹਦੇ ਵਿੱਚ ਜੇ ਆਪਣਾ ਘਰ ਪਾਉਣਾ ਚਾਹੂਗਾ, ਉਹ ਨਹੀਂ ਪੈ ਸਕਦਾ, ਕਿਸੇ ਦੀ ਰਜਿਸਟਰੀ ਨਹੀਂ ਹੋਣੀ ਹੈਗੀ। ਤੇ ਲੋਕਾਂ ਨੂੰ ਇਹ ਅਪਰੋਚ ਕਰਕੇ ਘਰ ਘਰ ਜਾ ਕੇ ਫਾਰਮ ਭੇਜ ਕੇ ਇੱਕ ਵਾਰੀ ਕੰਸੈਂਟ ਲੈਣ ਦੇ ਚੱਕਰ 'ਚ ਫਿਰਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਜਿਵੇਂ ਪਹਿਲਾਂ ਗੁੰਮਰਾਹ ਕਰਦੇ ਨੇ। ਇਹ ਗੱਲਾਂ ਤੋਂ ਇਲਾਵਾ, ਗੱਲਾਂ ਦੇ ਕੜਾਹ ਬਣਾਉਣ ਤੋਂ ਇਲਾਵਾ ਭਗਵੰਤ ਮਾਨ ਕੋਲ ਕੁਝ ਨਹੀਂ ਹੈਗਾ। ਅੱਜ ਤੱਕ ਪੰਜਾਬ ਦਾ ਕੁਝ ਨਹੀਂ ਕਰਿਆ ਹੈਗਾ। ਨਸ਼ਾ ਇਹਨਾਂ ਨੇ ਘਰ ਘਰ ਵਿਕਣ ਲਾਤਾ, ਕਰਪਸ਼ਨ ਦੀ ਕੋਈ ਹੱਦ ਨਹੀਂ। ਪੰਜਾਬ ਦੇ ਵਿੱਚ ਜਿਹੜੇ ਪਿਛਲੀ ਕਾਂਗਰਸ ਸਰਕਾਰ ਦੇ 2-2 ਹਜ਼ਾਰ ਕਰੋੜ ਦੇ ਜਿਨ੍ਹਾਂ ਨੇ ਟਰਨਓਵਰ ਜਿਹਦੀ ਹੋਈ ਹੈ ਪਿਛਲੇ 10-15 ਸਾਲ ਤੋਂ, ਉਹਨਾਂ ਨਾਲ ਇਹਨਾਂ ਨੇ ਕਰਪਸ਼ਨ ਵਾਲੇ ਬੰਦੇ ਨਾਲ ਸਮਝੌਤੇ ਕਰ ਲਏ। ਮਜੀਠੀਆ ਸਾਹਿਬ ਦੀ ਜਿਹੜੀ ਪਰਿਵਾਰ ਦਾ ਉਹਨਾਂ ਦੀ ਫਰਮ ਹੈ, ਉਹ 125 ਸਾਲ ਪੁਰਾਣੀ ਹੈ। ਜੇ ਉਹਦਾ 500 ਕਰੋੜ ਦਾ ਇਹ ਕਹਿੰਦੇ ਹੈਗਾ ਉਹਨਾਂ ਦਾ ਟਰਨਓਵਰ ਹੈ, ਉਹਨਾਂ ਦੇ ਕੋਲ ਹੋਈ ਹੈ, ਤਾਂ 2-2 ਹਜ਼ਾਰ ਕਰੋੜ ਦੀ ਟਰਨਓਵਰ ਵਾਲਿਆਂ ਨਾਲ ਸਮਝੌਤਾ ਕਰੀ ਫਿਰਦੇ, ਜਿਹਨਾਂ 10-10 10 ਸਾਲਾਂ ਦੇ ਵਿੱਚ ਇੰਨੀ ਉਹਨਾਂ ਨੇ ਪੈਸਾ ਸਰਮਾਇਆ ਇਕੱਠਾ ਕਰ ਲਿਆ। ਇਸ ਕਰਕੇ ਇਹ ਇਹਨਾਂ ਦੇ ਸਰਬ ਇਹ ਸਬਜ਼ਬਾਜ਼ ਦਿਖਾ ਰਹੇ ਆ, ਪੰਜਾਬ ਨੂੰ ਲੁੱਟਣ ਦੀ ਇਹਨਾਂ ਦੀ ਚਾਲ ਹੈ, ਇਸ ਤੋਂ ਬਾਅਦ ਕੁਝ ਨਹੀਂ ਹੈ ਜੀ। ਧੰਨਵਾਦ।
ਦੇਖੋ, ਜਿਹੜੇ ਤੁਸੀਂ ਆਹ ਕੁਐਸਚਨ ਕੀਤਾ ਹੈ ਵੀ ਲੋਕ ਸਵੈ ਇੱਛਾ ਨਾਲ ਆਪਣੀ ਜਿਹੜੀ ਇਹ ਹੈ ਲੈਂਡ ਦੇਣ ਨੂੰ ਤਿਆਰ ਹੈ, ਜਿਹੜਾ ਨਹੀਂ ਦਿੰਦਾ ਨਾ ਦੇਵੇ। ਤੁਸੀਂ ਮੈਨੂੰ ਇੱਕ ਗੱਲ ਸਮਝਾ ਦਿਓ, ਮੈਂ ਲੈਂਡ ਦੇਤੀ, ਇਹਨਾਂ ਨੇ ਨਹੀਂ ਦਿੱਤੀ, ਡਿਵੈਲਪਮੈਂਟ ਕਿਵੇਂ ਹੋਊਗੀ ਜੀ ਅੱਗੇ? ਸੜਕਾਂ ਕਿਵੇਂ ਬਣਨਗੀਆਂ? ਪੈਲੀਆਂ ਤਾਂ ਨਾਲ ਹੀ ਲੱਗਦੀਆਂ ਇੱਕ ਦੂਜੇ ਦੇ, ਠੀਕ ਹੈ ਨਾ ਜੀ? ਇੱਕ ਪੈਲੀ ਲੈ ਰਹੇ ਆ, ਇੱਕ ਪੈਲੀ ਨਹੀਂ ਦੇ ਰਿਹਾ। ਚਲੋ ਮੈਂ ਮੰਨ ਲਿਆ ਨਾ ਤੋਂ ਸੀਐਲਯੂ ਨੂੰ ਦੇਣੀ, ਉਹਨੂੰ ਉੱਥੇ ਘਰ ਉੱਥੇ ਕੋਈ ਬਣਾਉਣ ਨਹੀਂ ਦੇਣਾ ਸਿਵਾਏ ਖੇਤੀ ਦੇ, ਠੀਕ ਹੈ ਨਾ? ਮਜਬੂਰ ਇੰਨਾ ਕੁ ਕਰ ਦੇਣਾ ਉਹਨੂੰ ਵੀ ਉਹ ਕਿਸੇ ਨਾ ਕਿਸੇ ਪਾਸੇ ਜਾ ਨਾ ਸਕੇ। ਉਹ ਵੀ ਛੱਡੋ, ਮੈਂ ਕਹਿੰਦਾ ਉਹ ਤੋਂ ਇਲਾਵਾ ਇਹ ਡਿਵੈਲਪਮੈਂਟ ਕਿਵੇਂ ਕਰਨਗੇ, ਇਹ ਸੜਕਾਂ ਕਿਵੇਂ ਬਣਾਉਣਗੇ ਉਹਦੀ ਪੈਲੀ ਚੋਂ? ਉਹ ਤਾਂ ਐਕਟੀਵਿਟੀ ਹੋਣੀ ਚਾਹੀਦੀ ਹੈ ਨਾ।
ਸਹੀ ਗੱਲ ਹੈ ਜੀ, ਕਿਤੇ ਨਾ ਕਿਤੇ ਸੋਚਣ ਦੀ ਗੱਲ ਹੈ। ਸੋ ਜਿਸ ਤਰੀਕੇ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ ਅਕਾਲੀ ਲੀਡਰਾਂ ਦੇ ਨਾਲ, ਸੋ ਇੱਕ ਵੱਡਾ ਵਿਸ਼ਾਲ ਧਰਨਾ ਰੱਖਿਆ ਗਿਆ ਹੈ ਅੰਬ ਸਾਹਿਬ ਗੁਰਦੁਆਰੇ ਦੇ ਸਾਹਮਣੇ। ਸੋ ਸੁਖਬੀਰ ਬਾਦਲ ਜੀ ਵੀ ਪਹੁੰਚ ਰਹੇ ਨੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Akhandlok ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਜਗਦੀਪ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।